ਕੀ ਨਾਮ ਹੈ ਜੀ?
ਦਿਵਾਸ਼ੂ ਗੋਇਲ ਜੀ।
ਦਿਵਾਸ਼ੂ ਗੋਇਲ ਜੀ, ਆਪਣੀ ਕਿਸ ਚੀਜ਼ ਦੀ ਦੁਕਾਨ ਹੈ ਜੀ?
ਆਪਣੀ ਦਵਾਈਆਂ ਦੀ ਦੁਕਾਨ ਹੈ ਜੀ, ਪੰਜਾਬ ਫਾਰਮਾ ਡਿਸਟ੍ਰੀਬਿਊਟਰ।
ਕਿੱਥੇ ਹੈ ਜੀ?
ਆਪਣੀ ਹੰਡਿਆਇਆ ਬਾਜ਼ਾਰ ਦੇ ਜਮਾ ਸਾਹਮਣੇ ਜੀ।
ਕੀ ਗੱਲ ਹੋਈ ਹੈ ਜੀ?
ਅੱਜ ਸਵੇਰ 6 ਵਜੇ ਫੋਨ ਆਇਆ ਜੀ ਕਿ ਦੁਕਾਨ ਤੇ ਚੋਰੀ ਹੋ ਗਈ ਹੈ। ਆ ਕੇ ਦੇਖਿਆ ਤਾਂ ਸਾਰਾ ਗੱਲਾ ਖਾਲੀ ਕੀਤਾ ਹੋਇਆ ਸੀਗਾ, ਸਰਿੰਜਾਂ ਵਗੈਰਾ ਦੇ ਡੱਬੇ ਵੀ ਤੋੜੇ ਹੋਏ ਸੀਗੇ ਤੇ ਸਰਿੰਜਾਂ ਵੀ ਲਗਾਈਆਂ ਹੋਈਆਂ ਸੀਗੀਆਂ।
ਅੱਛਾ, ਨਸ਼ੇ ਦਾ ਸੇਵਨ ਵੀ ਇੱਥੇ?
ਹਾਂਜੀ, ਨਸ਼ੇ ਦਾ ਸੇਵਨ ਵੀ ਵਗੈਰਾ ਦੁਕਾਨ ਤੇ ਕੀਤਾ ਗਿਆ, ਬਟ ਉਹ ਟੀਕੇ ਆਪਣੇ ਜੇਬ ਵਿੱਚੋਂ ਲੈ ਕੇ ਆਇਆ ਸੀਗਾ।
ਕੀ ਕੁਛ ਸਮਾਨ ਲੈ ਗਏ ਉਹ? ਸਰਿੰਜਾਂ ਵੀ ਲੈ ਗਏ ਨਾਲ?
ਸਰਿੰਜਾਂ ਲੈ ਗਏ ਜੀ, ਕੈਸ਼ ਲੈ ਗਏ ਜੀ, ਚੈੱਕ ਬੁੱਕ ਪਈ ਸੀ, ਚੈੱਕ ਕੱਟੇ ਹੋਏ ਸੀ, ਉਹ ਵੀ ਲੈ ਗਏ ਜੀ।
ਕੀ ਮੰਗ ਕਰਦੇ ਹੋ?
ਕਿ ਇਹਦੀ ਸੁਣਵਾਈ ਕੀਤੀ ਜਾਵੇ ਜੀ।
ਕਿੰਨੀਆਂ ਦੁਕਾਨਾਂ ਤੇ ਹੋਈ ਹੈ ਚੋਰੀ?
ਇਹ ਪੰਜ ਤੋਂ ਛੇ ਦੁਕਾਨਾਂ ਦੀ ਆਵਾਜ਼ ਆਈ ਹੈ ਜੀ।
ਕਿੰਨੀਆਂ ਕੁ ਮਤਲਬ ਕਿ ਪੈਸੇ ਹੋਏ ਆ ਜਿਹੜੇ ਚੋਰੀ ਹੋਏ?
ਇਹ ਦੁਕਾਨ ਤੇ 10,000 ਰੁਪਏ ਦਾ ਨੀਅਰ ਅਬਾਊਟ ਹੈਗਾ ਜੀ, ਤੇ ਬਾਕੀ ਸਰਿੰਜਾਂ, ਚੈੱਕ ਵਗੈਰਾ ਜਿਹੜਾ ਵੀ ਹੈਗਾ ਜੀ।
ਤੇ ਨਾਲ ਵਾਲੀਆਂ ਦੁਕਾਨਾਂ ਤੇ ਕਿੰਨੇ ਕਿੰਨੇ ਦੀ?
ਨਾਲ ਦੀ ਦੁਕਾਨ ਤੇ ਜਿਹੜਾ ਉਹਨਾਂ ਦੇ ਇੱਕ ਦਿਨ ਦੀ ਕਮਾਈ ਸੀ, ਉਹ ਸਾਰਾ ਗੱਲੇ 'ਚ ਪਿਆ ਸੀ, ਉਹ ਸਾਰਾ ਲੈ ਗਏ, ਬਟ ਉਹ ਅਮਾਉਂਟ ਆਪਾਂ ਨੂੰ ਹਜੇ ਨਹੀਂ ਪਤਾ ਲੱਗੀ।
ਇਹ ਕਿੱਥੋਂ ਆਈ, ਕਿੱਥੋਂ ਆਏ ਚੋਰ?
ਇਹ ਦੁਕਾਨ ਉੱਪਰੋਂ ਆਏ ਜੀ, ਕੋਠੇ ਤੋਂ ਆਏ ਨੇ।
ਅੱਛਾ, ਬੈਕ ਸਾਈਡ ਤੋਂ ਆਏ।
ਬੈਕ ਸਾਈਡ ਤੋਂ ਆਏ ਨੇ ਜੀ।